ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕੱਪੜਿਆਂ ਨੂੰ ਕਿੱਦਾਂ ਆਪਾਂ ਫੋਲਡਿੰਗ ਕਰਕੇ ਰੱਖ ਸਕਦੇ ਹਾਂ ਬਹੁਤ ਘੱਟ ਸਪੇਸ ਦੇ ਵਿੱਚ, ਤੇ ਖਾਸ ਕਰਕੇ ਸੌਕਸ ਜਿਹੜੀਆਂ ਆਪਾਂ ਨੂੰ ਲੱਭਦੀਆਂ ਨਹੀਂ ਹੈ ਨਾ, ਸਰਦੀ ਦੇ ਮੌਸਮ ਵਿੱਚ ਆਪਾਂ ਡੇਲੀ ਵੀਅਰ ਕਰਦੀ ਹਾਂ ਦੇਖੋ, ਤੇ ਜਦੋਂ ਆਪਾਂ ਧੋ ਕੇ ਰੱਖ ਦਿੰਦੇ ਹਾਂ ਇਹ ਬਿਲਕੁਲ ਨਹੀਂ ਲੱਭਦੀਆਂ, ਕੋਈ ਕਿੱਥੇ ਪਈ ਹੁੰਦੀ ਹੈ, ਕੋਈ ਕਿੱਥੇ ਪਈ ਹੁੰਦੀ ਹੈ। ਤੇ ਮੈਂ ਤੁਹਾਨੂੰ ਆਸਾਨ ਜਿਹਾ ਤਰੀਕਾ ਦੱਸੂ ਇਹਨਾਂ ਦੀ ਫੋਲਡਿੰਗ ਕਰਨ ਵਾਸਤੇ ਵੀ ਆਪਾਂ ਕਿਵੇਂ ਰੱਖ ਸਕਦੇ ਹਾਂ। ਜਦੋਂ ਆਪਾਂ ਰੱਖਣੀਆਂ ਉਦੋਂ ਵੀ ਆਪਾਂ ਇਸ ਤਰੀਕੇ ਨਾਲ ਰੱਖ ਸਕਦੇ ਹਾਂ ਤੇ ਆਪਾਂ ਨੂੰ ਦਿੱਕਤ ਨਹੀਂ ਆਉਂਦੀ, ਅਗਲੀ ਸਰਦੀ ਦੇ ਵਿੱਚ ਵੀ ਆਪਾਂ ਨੂੰ ਜਲਦੀ ਲੱਭ ਜਾਣਗੀਆਂ। ਦੇਖੋ ਜੀ, ਪਹਿਲਾਂ ਸੌਕਸ ਰੱਖ ਲਈ ਐਦਾਂ ਤੇ ਉੱਪਰ ਸੌਕਸ ਰੱਖ ਲਈ ਐਦਾਂ, ਦੇਖੋ ਫੋਲਡਿੰਗ ਕਰਤੀ ਆਪਾਂ। ਤੇ ਜਦੋਂ ਐਦਾਂ ਫੋਲਡਿੰਗ ਕਰਕੇ ਇਹਨੂੰ ਆਪਾਂ ਦੇਖੋ ਦੂਸਰੇ ਨੀਚੇ ਵਾਲੇ ਭਾਗ ਨੂੰ ਉੱਪਰਲੇ ਵਿੱਚ ਪਾਤਾ। ਦੇਖੋ ਕਿੰਨੀ ਵਧੀਆ ਇਹ ਬਾਕਸ ਜਿਹਾ ਬਣ ਗਿਆ। ਇਸ ਤਰੀਕੇ ਨਾਲ ਆਪਾਂ ਸੌਕਸ ਨੂੰ ਰੱਖ ਸਕਦੇ ਹਾਂ ਤੇ ਆਪਣੀਆਂ ਬਿਖਰੀਆਂ ਬਿਖਰੀਆਂ ਨਹੀਂ ਰਹਿਣਗੀਆਂ ਤੇ ਆਪਾਂ ਨੂੰ ਜਲਦੀ ਲੱਭ ਜਾਣਗੀਆਂ ਸੌਕਸ। ਤੇ ਖਾਸ ਕਰਕੇ ਬੱਚਿਆਂ ਦੀਆਂ ਸੌਕਸ ਆਪਾਂ ਨੂੰ ਜਦੋਂ ਉਹ ਸਕੂਲ ਜਾਂਦੇ ਤਾਂ ਲੱਭਦੀਆਂ ਨਹੀਂ, ਕੋਈ ਕਿੱਥੇ ਫਿਰਦੀ ਹੁੰਦੀ ਹੈ, ਕੋਈ ਕਿੱਥੇ ਹੁੰਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਜਦੋਂ ਵਾਸ਼ ਕਰਦੇ ਹਾਂ ਕੱਪੜਿਆਂ ਨੂੰ ਹੈ ਨਾ, ਤੇ ਸੁਕਾਉਣ ਤੋਂ ਬਾਅਦ ਇਸ ਤਰੀਕੇ ਨਾਲ ਰੱਖ ਸਕਦੇ ਹਾਂ। ਤੇ ਇਹ ਬਹੁਤ ਵਧੀਆ ਤਰੀਕਾ ਗਾ, ਤੁਸੀਂ ਇਹਨੂੰ ਅਪਣਾ ਕੇ ਦੇਖਿਓ ਤੇ ਬਿਲਕੁਲ ਬਿਖਰਦੀਆਂ ਨਹੀਂ ਹੈਗੀਆਂ ਜਰਾਬਾਂ ਹੈ ਨਾ, ਆਪਾਂ ਨੂੰ ਐਂ ਲੱਭ ਜਾਣਗੀਆਂ, ਜਲਦੀ ਜਲਦੀ ਲੱਭ ਜਾਂਦੀਆਂ ਨੇ। ਕੋਈ ਵੀ ਜਿਹੜਾ ਜੋਬ ਕਰਦਾ ਉਹਨਾਂ ਨੂੰ ਹੈ ਨਾ ਸਵੇਰੇ ਕਾਹਲੀ ਹੁੰਦੀ ਹੈ ਤੇ ਦਿੱਕਤ ਆਉਂਦੀ ਹੈਗੀ, ਫਿਰ ਸਮਾਂ ਵੀ ਬਹੁਤ ਘੱਟ ਹੁੰਦਾ ਤੇ ਆਪਾਂ ਨੂੰ ਚੀਜ਼ ਲੱਭਦੀ ਨਹੀਂ ਹੁੰਦੀ। ਇਸ ਤਰੀਕੇ ਨਾਲ ਰੱਖੋਗੇ ਤਾਂ ਬਹੁਤ ਜਲਦੀ ਆਪਾਂ ਨੂੰ ਚੀਜ਼ ਲੱਭ ਜਾਂਦੀ ਹੈ, ਜਿਵੇਂ ਸੌਕਸ ਵਗੈਰਾ ਹੈ ਨਾ, ਜੇ ਆਪਾਂ ਸਹੀ ਢੰਗ ਨਾਲ ਰੱਖਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਫਲੱਫੀ ਜਿਹੜੀ ਜੈਕਟ ਹੁੰਦੀ ਆ ਉਹਨੂੰ ਆਪਾਂ ਕਿੱਦਾਂ ਰੱਖ ਸਕਦੇ ਹਾਂ। ਦੇਖੋ ਉੱਪਰਲਾ ਪਾਸਾ ਹੈ ਨਾ ਉੱਪਰ ਆ, ਤੁਸੀਂ ਦੇਖ ਸਕਦੇ ਹੋ, ਤੇ ਨੀਚੇ ਵਾਲਾ ਭਾਗ ਆਪਣਾ ਨੀਚੇ ਆ ਤੇ ਆਹ ਬਾਜੂ ਆ, ਬਾਜੂ ਨੂੰ ਆਪਾਂ ਇੱਦਾਂ ਫੋਲਡਿੰਗ ਕਰ ਲਈ ਆ, ਤੁਹਾਨੂੰ ਪਤਾ ਲੱਗ ਰਿਹਾ ਹੋਊਗਾ। ਤੇ ਨੀਚੇ ਵਾਲਾ ਭਾਗ ਨੂੰ ਵੀ ਆਪਾਂ ਫੋਲਡ ਕਰਕੇ ਉਹਦੇ ਵਿੱਚ ਆਪਾਂ ਪਾ ਦਾਂਗੇ ਜੀ ਬਾਜੂ। ਤੇ ਬਾਜੂ ਪਾਉਣ ਤੋਂ ਬਾਅਦ ਆਪਾਂ ਉੱਪਰਲੇ ਭਾਗ ਨੂੰ ਫੋਲਡ ਕਰਾਂਗੇ। ਦੇਖੋ ਜੀ, ਬਾਜੂ ਪਾ ਕੇ ਆਪਾਂ ਉੱਪਰਲੇ ਭਾਗ ਨੂੰ ਫੋਲਡ ਕਰਕੇ ਇਹਦੇ ਵਿੱਚ ਪਾਤਾ, ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਵੀਡੀਓ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹਦੀ ਫੋਲਡਿੰਗ ਕਰਤੀ। ਬਹੁਤ ਘੱਟ ਜਗ੍ਹਾ ਰੋਕਦੀ ਹੈ ਇਹ ਜੈਕਟ ਜਦੋਂ ਆਪਾਂ ਇੱਦਾਂ ਫੋਲਡਿੰਗ ਕਰਕੇ ਰੱਖਦੇ ਹਾਂ, ਤੇ ਫੋਲਡ ਵੀ ਸਹੀ ਹੋ ਜਾਂਦੀ ਹੈ, ਨਹੀਂ ਫੋਲਡ ਨਹੀਂ ਹੁੰਦੀ ਇਹ ਜੈਕਟ। ਫੋਲਡਿੰਗ ਕਰਨ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਇਸ ਤਰੀਕੇ ਨਾਲ ਤੁਸੀਂ ਫੋਲਡਿੰਗ ਕਰਕੇ ਰੱਖ ਸਕਦੇ ਹੋ। ਤੀਸਰਾ ਤਰੀਕਾ ਜੀ ਪੈਂਟ ਦਾ। ਪੈਂਟ ਨੂੰ ਆਪਾਂ ਕਿੱਦਾਂ ਰੱਖ ਸਕਦੇ ਹਾਂ? ਦੇਖੋ ਜੀ, ਉੱਪਰਲਾ ਪਾਸਾ ਹੈ ਨਾ, ਸਿੱਧਾ ਵਾਲਾ ਪਾਸਾ ਨੀਚੇ ਆ ਤੇ ਬੈਕ ਸਾਈਡ ਆਪਣੀ ਉੱਪਰ ਹੈ। ਤੇ ਹੁਣ ਜਿਹੜੇ ਨੀਚੇ ਵਾਲੇ ਭਾਗ ਆ ਇਹਦੇ ਹੈ ਨਾ ਪੈਂਟ ਦੇ, ਤੇ ਉਹਨਾਂ ਨੂੰ ਆਪਾਂ ਉੱਪਰ ਮਿਲਾ ਦਾਂਗੇ। ਇੱਦਾਂ ਉੱਪਰ ਮਿਲਾ ਕੇ ਤੇ ਇਹਨਾਂ ਨੂੰ ਇੱਦਾਂ ਫੋਲਡ ਕਰ ਦਾਂਗੇ ਤੇ ਫਿਰ ਨੀਚੋਂ ਫਿਰ ਆਪਾਂ ਫੋਲਡ ਕਰਾਂਗੇ ਇਹਨੂੰ।
ਦੇਖੋ ਜੀ, ਇੱਥੋਂ ਆਪਾਂ ਫਿਰ ਫੋਲਡ ਕਰਤੀ। ਦੇਖੋ ਜੀ, ਇੱਦਾਂ ਆਪਾਂ ਫੋਲਡ ਕਰਕੇ ਪੈਂਟ ਨੂੰ ਰੱਖ ਸਕਦੇ ਹਾਂ ਤੇ ਇਹ ਵੀ ਘੱਟ ਸਪੇਸ ਰੋਕਦੀ ਹੈ ਤੇ ਵਧੀਆ ਵੀ ਲੱਗਦੀ ਹੈ ਤੈਅ ਲੱਗੀ ਹੋਈ, ਹੈ ਨਾ। ਇਸ ਤਰੀਕੇ ਨਾਲ ਆਪਾਂ ਪੈਂਟ ਨੂੰ ਰੱਖ ਸਕਦੇ ਹਾਂ। ਜੇ ਤੁਹਾਨੂੰ ਇਹ ਮੇਰੇ ਵਧੀਆ ਲੱਗੇ ਤਰੀਕੇ ਦੱਸੇ ਹੋਏ ਤਾਂ ਤੁਸੀਂ ਜ਼ਰੂਰ ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਹਾਂਜੀ, ਆਪਾਂ ਨਵੀਆਂ ਨਵੀਆਂ ਟ੍ਰਿਕ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸਾਰੇ ਆਪਾਂ ਸਰਦੀ ਵਾਲੇ ਕੱਪੜਿਆਂ ਦੀ ਮੈਂ ਫੋਲਡਿੰਗ ਤੁਹਾਨੂੰ ਦੱਸੂੰਗੀ, ਜਿਵੇਂ ਕਿ ਬੈੱਡ ਸ਼ੀਟ ਹੋ ਗਈ ਤੇ ਆਪਣੇ ਪਿੱਲੋ ਕਵਰ ਹੋ ਗਏ, ਹੈ ਨਾ, ਤੇ ਆਪਣੇ ਸੂਟ ਹੋ ਗਏ, ਲੇਡੀਜ਼ ਦੇ ਸੂਟ ਹੋ ਜਾਂਦੇ ਆ, ਹੈ ਨਾ, ਬਹੁਤ ਭਾਰੇ ਹੁੰਦੇ ਆ ਵਿੱਚ ਵੀ ਜਿਹੜੇ ਮੋਟੇ ਹੁੰਦੇ ਆ, ਆਪਾਂ ਨੂੰ ਕਿੱਦਾਂ ਫੋਲਡਿੰਗ ਕਰਕੇ ਰੱਖ ਸਕਦੇ ਆ, ਸਾਲ ਹੋ ਗਏ। ਤੇ ਅਗਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਤਰੀਕੇ ਦੱਸਾਂਗੇ ਸਾਲ ਦੇ ਤੇ ਸੂਟਾਂ ਦੇ। ਜੇ ਤੁਹਾਨੂੰ ਇਹ ਤਰੀਕਾ ਮੇਰਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਫਿਰ ਮਿਲਾਂਗੇ ਜੀ ਕਿਸੇ ਵਧੀਆ ਜੀ ਟ੍ਰਿਕ ਦੇ ਨਾਲ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਅਗਲੀ ਆਪਾਂ ਕਿਹੜੀ ਚੀਜ਼, ਹੈ ਨਾ, ਫੋਲਡਿੰਗ ਕਰਕੇ ਦਿਖਾਈਏ, ਦੱਸੀਏ ਤੁਹਾਨੂੰ, ਤੇ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਉਹ ਤਰੀਕਾ ਦੱਸਣ ਦੀ। ਜਿੰਨਾ ਕੁ ਮੈਨੂੰ ਪਤਾ ਹੋਇਆ ਤੇ ਮੈਂ ਤਰੀਕੇ ਜ਼ਰੂਰ ਲੱਭਦੀ ਰਹਿੰਦੀ ਹਾਂ। ਇੱਦਾਂ ਦੀਆਂ ਚੀਜ਼ਾਂ ਆਪਾਂ ਕਰਦੇ ਰਹਿੰਦੇ ਘਰ ਦੇ ਵਿੱਚ ਅਕਸਰ। ਜਦੋਂ ਆਪਾਂ ਤੈਹਾਂ ਵਗੈਰਾ ਲਗਾਉਂਦੇ, ਆਪਾਂ ਦਿਮਾਗ ਇੱਧਰ ਨੂੰ ਲਗਾ ਲੈਂਦੇ ਵੀ ਜੇ ਇਹ ਚੀਜ਼ ਇੱਦਾਂ ਹੋ ਜੇ ਤਾਂ ਬਹੁਤ ਵਧੀਆ, ਹੈ ਨਾ। ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਤਰੀਕਾ ਮੇਰਾ, ਸਹੀ ਲੱਗਿਆ ਤੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਠੀਕ ਹੈ, ਆਪਾਂ ਫਿਰ ਮਿਲਾਂਗੇ ਕਿਸੇ ਵਧੀਆ ਜੀ ਵੀਡੀਓ ਦੇ ਨਾਲ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।